ਸ਼ਲੋਕ ਮਹੱਲਾ ਪੰਜਵਾਂ। ਸਾਜਨ ਤੇਰੇ ਚਰਨ ਕੀ ਹੋਏ ਰਹਾ ਸਦ ਧੂਰ, Nanak ਸ਼ਰਨ ਤੁਹਾਰੀਆ ਪੇਖੋਂ ਸਦਾ ਹਜ਼ੂਰ।
ਮੈਂ ਤੇਰੇ ਚਰਨਾਂ ਦੀ ਸਦਾ ਹੀ ਧੂੜ ਹੋ ਕੇ ਰਹਾਂ। ਚਰਨਾਂ ਦੀ ਧੂੜ ਕੀ ਹੁੰਦੀ, ਕਿਵੇਂ ਹੁੰਦੀ? ਚਰਨ ਨੇ ਗੁਣ, ਗੁਣ ਜਾਂ ਵਿਚਾਰੇ ਜਾਂਦੇ ਨੇ ਤਾਂ ਵਿੱਚੋਂ ਗਿਆਨ ਪ੍ਰਗਟ ਹੁੰਦਾ। ਗੁਣ ਵਿਚਾਰੇ ਗਿਆਨੀ ਸੋਏ, ਗੁਣ ਮਹਿ ਗਿਆਨ ਪ੍ਰਾਪਤ ਹੋਏ। ਜਿਵੇਂ ਘੋੜੇ ਭੱਜਦੇ ਨੇ, ਜ਼ਮੀਨ ਚੋਂ ਧੂੜ ਪੈਦਾ ਹੁੰਦੀ ਹੈ ਨਾ, ਇਵੇਂ ਜਦ ਮਨ ਔਰ ਚਿੱਤੇ ਨੂੰ ਰੜਕਦੇ ਨੇ ਗੁਣਾਂ ਨੂੰ, ਵਿੱਚੋਂ ਗਿਆਨ ਪੈਦਾ ਹੁੰਦਾ। ਉਹ ਗਿਆਨ ਦੀ ਜਿਹੜੀ ਧੂੜ ਹੈ ਉਹ ਆਂਧੀ ਲਿਆ ਦਿੰਦੀ। ਤੇਰੇ ਚਰਨ ਕੀ ਹੋਏ ਰਹਾ ਸਤ ਧੂੜ, ਤੇਰੇ ਗੁਣਾਂ ਦੀ ਵਿਚਾਰ ਕਰਦੀ ਰਹੋ।
ਠੀਕ ਹੈ।
ਬੁੱਧੀ ਬੋਲਦੀ ਹੈ, ਸਾਜਨ ਚਿੱਤ ਹੈ।
ਅੱਛਾ ਜੀ।
ਉਹਦੇ ਕੋਲ ਗੁਣਾ ਗੁਣ ਨੇ, ਹੁਣ ਔਗਣ ਛੱਡਤੇ ਨਾ, ਹੁਣ ਔਗਣ ਰਹੇ ਨਹੀਂ, ਮਨ ਔਗਣ ਵਾਲਾ ਨਹੀਂ ਨਾ ਰਿਹਾ। ਹੁਣ ਤੇ ਹੁਣ ਪੋਜੀਸ਼ਨ ਬਦਲੀ ਹੋਈ ਹੈ, ਹੁਣ ਇੱਕ ਹੈ, ਇੱਕ ਮਨ ਇੱਕ ਚਿੱਤ ਹੈ, ਹੁਣ ਉਹਨੂੰ ਸਾਜਨ ਕਿਹਾ। ਪਹਿਲਾਂ ਤਾਂ ਮਨ ਵਾਲੇ ਚੱਲਣ ਤਾਂ ਪੈਰ ਸੀਗੇ, ਚੱਲ ਸੀ ਨਹੀਂ ਉਹ। ਸੰਤ ਵਾਲੇ ਚਰਨ ਤੇ ਉਹ ਖੇਡ ਆਉਂਦੇ ਨੇ ਜਿਹੜੇ ਸੰਤਾਂ ਨੇ ਪੈਰਾਂ ਨੂੰ ਚੱਲਣ ਕਹਿ ਕੇ ਹੀ ਤਾਂ ਖੇਡ ਆਈ ਆ ਹੁਣ ਤੱਕ। ਅੱਖੀ ਘੱਟਾ ਪਾਤਾ ਲੋਕਾਂ ਨੇ। ਖੇ ਇੰਨੀ ਜੰਮ ਗਈ, ਖੇ ਇੰਨੀ ਜੰਮ ਗਈ ਕਿ ਰੇਲਵੇ ਲਾਈਨ ਦਾ ਪਤਾ ਹੀ ਨਹੀਂ ਕਿੱਥੇ ਹੈ। ਰੇਲਵੇ ਲਾਈਨ ਤਾਂ ਕਿਤੇ ਹੋਊਗੀ ਚਾਰ ਫੁੱਟ ਡੂੰਘੀ, ਖੇ ਉੱਤੇ ਚੜੀ ਹੋਈ ਚਾਰ ਚਾਰ ਫੁੱਟ। ਲੱਭ ਲੋ ਤੋਂ ਰਸਤਾ ਕਿਹੜਾ Gurmat ਦਾ। ਇਹ ਖੇਡ ਆਈ ਹੋਈ ਹੈ। ਇਹ ਚਰਨ ਜਦ ਨੇ ਚਿੱਤਰ ਮਨ ਤੇ ਦੋਹਾਂ ਦੇ ਪੈਰ ਨਹੀਂ ਰਹੇ, ਹੁਣ ਚਰਨੇ ਰਹੇ ਗਏ। ਹਾਂ, ਚਰਨ ਦਾ ਮਤਲਬ ਹੁੰਦਾ ਵੈਸੇ ਪਾਰਟ, ਹਿੱਸਾ।
ਠੀਕ ਹੈ ਜੀ।
ਹਰ ਗੁਣ ਸਾਜਣ ਦਾ ਹਿੱਸਾ ਹੈ, ਉਹ ਤੇ ਗਿਆਨ ਦਾ ਹਿੱਸਾ ਹੈ। ਬਾਈ ਪਾਰਟ ਗਿਆਨ ਮਿਲਦਾ ਹੈ। ਗਿਆਨ ਕੋਈ ਐਸੀ ਚੀਜ਼ ਨਹੀਂ ਇੱਕੇ ਵਾਰ ਬੇਰ ਵਾਂਗੂ ਚ ਪਾ ਲੈਣਾ ਹੈ। ਪੜ੍ਹਾਇਆ ਜਾਂਦਾ ਗਿਆਨ ਹਰ ਕਿਸਮ ਦਾ ਗਿਆਨ ਬਾਈ ਪਾਰਟ ਹੀ ਪੜ੍ਹਾਇਆ ਜਾਂਦਾ, ਥੋੜਾ ਥੋੜਾ ਕਰਕੇ। ਉਹ ਉਹਨੂੰ ਚਰਨ ਕਹਿੰਦੇ ਨੇ। ਹਿੱਸੇ ਦਾ ਨਾਮ ਚਰਨ ਹੈ, ਪੈਰ ਦਾ ਨਾਮ ਚਰਨ ਦੀ। ਸਾਜਨ ਤੇਰੇ ਚਰਨ ਕੀ, ਜਿਵੇਂ ਨਿਰਭਉ ਇੱਕ ਚਰਨ, ਨਿਰਵੈਰ ਇੱਕ ਚਰਨ, ਅਕਾਲ ਮੂਰਤ ਇੱਕ ਚਰਨ, ਅਜੂਨੀ ਇੱਕ ਚਰਨ, ਦਾਤਾ ਇੱਕ ਚਰਨ, ਦਿਆਲ ਇੱਕ ਚਰਨ, ਸਾਰੇ ਗੁਣਾਂ ਦੇ ਚਰਨ ਨੇ। ਉਹ ਚਰਨਾਂ ਦਾ ਮਿਲ ਕੇ ਉਹਦਾ ਸੁਭਾਅ ਬਣਿਆ ਹੋਇਆ। ਹਾਂਜੀ।
Nanak ਸ਼ਰਨ ਤੁਹਾਰੀਆਂ ਪੇਖੋਂ ਸਦਾ ਹਜ਼ੂਰ।
Nanak ਸ਼ਰਨ ਤੁਹਾਰੀਆਂ, Nanak ਕਹਿੰਦਾ ਤੇਰੀ ਸ਼ਰਨ ਰਹਾ ਫਿਰ ਹੋਏ ਰਹਾ ਸਭ ਧੂੜ ਜੇ ਚਰਨਾਂ ਦੀ ਧੂੜ ਦੇ ਵਿੱਚ ਰਹਿਣਾ ਤੇ ਸ਼ਰਨ ਤਾਂ ਤੇਰੀ ਤੇ ਰਹਿਣਾ। ਮੈਂ ਤੇਰੀ ਸ਼ਰਨ ਵਿੱਚ ਹਾਂ, Nanak ਸ਼ਰਨ ਤੁਹਾਰੀਆਂ। Nanak ਕਹਿੰਦਾ ਮੈਂ ਤੇਰੀ ਸ਼ਰਨ ਵਿੱਚ ਹਾਂ, ਇਸ ਕਰਕੇ ਪੇਖੋ ਸਦਾ ਹਜ਼ੂਰ ਮੈਨੂੰ ਹਰ ਵਕਤ ਤੂੰ ਹਾਜ਼ਰ ਨਾਜ਼ਰ ਦੀਂਹਦਾ। ਇਸੇ ਗੱਲ ਨੂੰ ਪਲਟ ਕੇ ਕਿਹਾ ਸੀ, ਪ੍ਰਤੱਖ ਹਿਰਦੈ ਗੁਰੂ ਅਰਜਨ ਕੇ ਹਰ ਪੂਰਨ ਬ੍ਰਹਮ ਨਿਵਾਸ ਕੀਓ। ਉਹ Nanak ਨੂੰ ਪ੍ਰਤੱਖ ਸੀ ਹਰ, ਉਹਨਾਂ ਨੇ ਹੋਰੇ ਅਰਥ ਕੱਢ ਮਾਰੇ। ਪ੍ਰਤੱਖ ਹੈ ਹਰ Nanak ਨੂੰ, Nanak ਸਦਾ ਹਜ਼ੂਰ ਹੈ ਹਰ ਦੇ।
ਗੁਰੂ ਪੰਚਮ ਪਾਤਸ਼ਾਹ ਸਦਾ ਹਜ਼ੂਰ ਹੈ ਹਰ ਦੇ, ਦੇਖੋ ਸਦਾ ਹਜ਼ੂਰ।
ਹਜ਼ੂਰ।
ਜਿਹੜਾ ਸ਼ਰਨ ਵਿੱਚ ਚਲਾ ਜਾਂਦਾ ਉਹ ਹਰ ਵਕਤ ਹਜ਼ੂਰ, ਉਹਦੇ ਵਾਸਤੇ ਹਾਜ਼ਰ ਹਜ਼ੂਰ ਹੈ, ਜ਼ਾਹਰਾ ਜ਼ਹੂਰ ਹੈ। ਜ਼ਾਹਰਾ ਉਹਦੇ ਵਾਸਤੇ ਛੁਪਿਆ ਹੋਇਆ।
ਠੀਕ ਹੈ ਜੀ। ਮਹੱਲਾ ਪੰਜਵਾਂ। ਪਤਿਤ ਪੁਨੀਤ ਅਸੰਖ ਹੋਏ ਹਰ ਚਰਣੀ ਮਨ ਲਾਗ, ਅੱਠ ਸਠੀ ਤੀਰਥ ਨਾਮ ਪ੍ਰਭ ਜਿਸ Nanak ਮਸਤਕ ਭਾਗ।
ਸਿੱਧਾ ਹੀ ਮਾਰਿਆ ਚੱਕ ਕੇ ਤਿੰਨਾਂ ਗੁਣਾਂ ਦੇ ਉੱਤੇ ਦੀ ਛਿੱਕਾ ਮਾਰਤਾ।
ਅੱਛਾ ਜੀ।
ਪਦ ਤੋਂ ਪੁਨੀਤ ਕਰਤਾ ਸਿੱਧਾ ਹੀ, ਪਵਿੱਤਰ ਰਹਿਣੇ ਨਹੀਂ ਦਿੱਤਾ ਵਿੱਚ। ਪਵਿੱਤਰ ਵਾਲੀਆਂ ਤਿੰਨ ਪੌੜੀਆਂ ਜਾਣ ਨਹੀਂ ਦਿੱਤੀਆਂ, ਪਦ ਤੋਂ ਤੋਂ ਹੀ ਸਿੱਧੀ ਬਾਲ ਮਾਰੀ ਉੱਤੇ ਦੀ, ਛਿੱਕਾ ਮਾਰਿਆ ਬਾਹਰ ਮਾਰਿਆ ਅੱਗੇ ਬਾਉਂਡਰੀ ਤੋਂ ਬਾਹਰ ਕਰ। ਪਦ ਤੋਂ ਹੀ ਪੁਨੀਤ ਕਰਤਾ, ਪਦ ਤੋਂ ਪਵਿੱਤਰ ਵੀ ਨਹੀਂ ਕੀਤਾ, ਬਾਈ ਇਹ ਰੇਟ ਪਾਤਾ ਉੱਤੇ ਦੀ ਹੋਈ ਜਾ। ਪਤਿਤ ਪੁਨੀਤ ਹੋਏ, ਅੱਖਾਂ ਹੀ ਪਤਿਤਾਂ ਤੋਂ ਪੁਨੀਤ ਬਣ ਗਏ। ਉਹ ਪਤਿਤਾਂ ਤੋਂ ਪੁਨੀਤ ਕਿਹੜੇ ਬਣੇ ਨੇ, ਕਿਵੇਂ ਬਣੇ ਨੇ, ਉਹਨਾਂ ਦੀ ਹਿਸਟਰੀ ਇਹ ਨਹੀਂ ਲਿਖਦੇ ਕਦੇ ਵੀ। ਹਰ ਚਰਨੀ ਮਨ ਲਾਗ ਦਾ ਸ਼ਰਤ ਰਹੂਗੀ, ਚੱਲਣਾ ਤਾਂ ਲੱਗਣਾ। ਉਹ ਉਹ ਨੇ ਜਿਹੜੇ ਰਾਖਸ਼ ਵਿਰੋਧੀ ਆਏ ਤੇ ਲੜਨ, ਪਵਿੱਤਰ ਨਹੀਂ ਹੋਏ, ਸੁਣਦੀ ਸਾਰ ਉੱਥੇ ਹੀ ਪ੍ਰਾਣ ਦੇ ਕੇ ਮਰ ਗਏ। Gurmat ਸੁਣੀ ਪਵਿੱਤਰਤਾ ਹੋਈ ਨਹੀਂ, ਸਿੱਧੇ ਹੀ ਪੁਨੀਤ ਹੋ ਗਏ, ਸੰਸਾਰ ਛੱਡ ਗਏ। ਪਵਿੱਤਰ ਹੋਣ ਵਾਲਾ ਤਾਂ ਰਾਹ ਬਹੁਤ ਲੰਬਾ, ਪਵਿੱਤਰ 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 ਤਾਂ ਤੇ ਉਹਦਾ ਸਲਾਹ ਬਦਲਦੇ ਜਾਂਦੇ ਰਾਹ 'ਚ ਚੱਲ ਤੇ ਆ ਮਿਲਣ ਕੋ ਵਿੱਚ ਅਟਕੇ ਚੀਤ, ਉਹਨਾਂ ਦਾ ਚਿੱਤ ਕਿਤੇ ਵੀ ਨਹੀਂ ਅਟਕਿਆ। ਜਾਂ ਪੱਤਾ ਹੀ ਪੁਨੀਤ ਹੋ ਕੇ ਅਟਕਣਾ ਕਿੱਥੇ ਸੀ ਚਿੱਤ, ਤਾਂ ਅਟਕਦਾ ਜੇ ਪਤ ਤੋਂ ਪਵਿੱਤਰ ਹੁੰਦੇ, ਪਵਿੱਤਰ ਤੋਂ ਫਿਰ ਪਵਿੱਤਰ ਹੁੰਦੇ, ਫਿਰ ਕਿਤੇ ਨਾ ਕਿਤੇ ਚਿੱਤ ਅਟਕਣ ਦੀ ਕੋਈ ਗੁੰਜਾਇਸ਼ ਸੀ, ਚਾਂਸ ਸੀ। ਉਹ ਤਾਂ ਮਾਰਿਆ ਛਿੱਕਾ ਸਿੱਧੇ ਹੀ ਪਾਤੇ ਬਾਉਂਡਰੀ ਉੱਤੇ ਬਾਹਰ ਗਏ। ਪਤ ਤੋਂ ਪਵਿੱਤਰ ਨਹੀਂ ਕੀਤਾ, ਲੈਣੇ ਨੂੰ ਪੁਨੀਤ ਕਰਤਾ ਸਿੱਧਾ ਹੀ।
ਹੂੰ ਠੀਕ ਹੈ ਜੀ।
ਮੂਰਤੀ ਪੂਜਾ ਵਾਲਾ ਪਤਿਤ ਹੈ, ਮੂਰਤੀ ਪੂਜਾ ਕਰ ਰਿਹਾ ਪਤਿਤ ਉਹ ਪੁਨੀਤ ਕਿੱਥੇ, ਪਵਿੱਤਰ ਕਿੱਥੇ?
ਜਿੰਨਾ ਭਰਮ ਹੈ ਕਿਸੇ ਅੰਦਰ ਉਨਾ।
ਪ੍ਰੇਤ ਆਤਮਾ ਉਹ ਪਰਵਾਨ ਪ੍ਰੇਤ ਆਤਮਾ ਉਹ
ਅੱਛਾ ਜੀ। ਹਰ ਚਰਣੀ ਮਨ ਲਾਗ।
ਹਰ ਚਰਨੀ ਮਨ ਲਾਗ। ਇਹ ਕੌਣ ਹੁੰਦੇ ਨੇ? ਜਿੰਨੇ ਨਾ ਮੰਨਣ ਵਾਲੇ ਨੇ ਨਾ, ਇਹ ਫੋਕੇ ਧਰਮਾਂ ਨੂੰ, ਅਧੂਰੇ ਧਰਮਾਂ ਨੂੰ, ਸੋ ਜਿੰਨੇ ਲੋਕ ਆਕੀ ਹੁੰਦੇ ਨੇ, ਉਹ ਜਦ Gurmat ਪ੍ਰਗਟ ਹੁੰਦੀ ਹੈ ਸਿੱਧੇ ਹੀ ਪੁਨੀਤ ਹੋ ਜਾਂਦੇ ਨੇ।
ਹੂੰ
ਇਹਨਾਂ ਨੂੰ ਧਾਰਨ ਕਰਦੇ ਹੀ ਨਹੀਂ ਵਿਚਾਲੇ ਵਾਲੀਆਂ ਨੂੰ। ਇਹਨਾਂ ਦੇ ਧੋਬੀ ਘਾਟ ਨਹੀਂ ਜਾਂਦੇ ਉਹ ਵੀ ਇਹ ਤੋਂ ਧੁਆ ਲੈ ਹੁਣ, ਹੁਣ ਇਹ ਤੋਂ ਧੁਆ ਲੈ, ਦਾਗ ਰਹਿ ਗਏ ਹੁਣ ਉਹ ਤੋਂ ਧੁਆ ਲੈ, ਦਾਗ ਤਾਂ ਜਾਣਗੇ। ਤਿੰਨ ਤੋਂ ਜਾਣਾ ਪੈਂਦਾ, ਉਹ ਸਿੱਧੇ ਹੀ ਕੱਢ ਦਿੱਤੇ। ਉਹ ਕਿਵੇਂ ਕਰਦੇ? ਭੈ ਵਿੱਚ ਖੁੰਭ ਚੜਾਈ ਹੈ, ਭੈ ਚ ਕਰਕੇ ਖੁੰਭ ਹੋ ਗਏ।
ਪਰਮੇਸ਼ਰ ਦੀ ਭੈ ਚਲੇ ਜਾਂਦੇ, ਭੱਬਾ ਭੈ ਉਪਜੈ ਭੈ ਜਾਏ, ਡੱਡਾ ਡਰ ਉਪਜੈ ਡਰ ਜਾਏ, ਤਾ ਡਰ ਮੈਂ ਡਰ ਰਹਿਆ ਸਮਾਏ। ਜੇ ਡਰ ਡਰੇ ਤਾਂ ਫਿਰ ਡਰ ਲੱਗੇ, ਨਿਡਰ ਹੋਏ ਡਰ ਉਰੋਂ ਹੀ ਭਾਗੇ। ਜਦ ਨਿਡਰ ਹੋ ਗਏ ਡਰ ਭੱਜ ਗਿਆ, ਸਿੱਧੇ ਹੀ ਪੁਨੀਤ ਕਰ ਸਿੱਧੇ ਜੋ ਡਰੇ ਚਲਾ ਗਿਆ।
ਹਾਂਜੀ। ਅੱਠ ਸਠੀ ਤੀਰਥ ਨਾਮ ਪ੍ਰਭ ਜਿਸ Nanak ਮਸਤਕ ਭਾਗ।
ਜਦ ਅੱਠੇ ਗੁਣ ਪ੍ਰਗਟ ਹੋ ਜਾਂਦੇ ਨੇ ਅੰਦਰ, ਜਾਂ ਚੱਲ ਹੋ ਜਾ, ਇੱਕ ਤਾਂ ਹੁੰਦਾ ਪੈਰ ਹੁੰਦਾ, ਸਰੀਰ ਦੇ ਪੈਰ ਹੁੰਦੇ ਨੇ, ਦੂਏ ਚੱਲ ਹੁੰਦੇ ਨੇ। ਜਾਂ ਪੈਰ ਰਹੇ ਹੀ ਨਾ ਸਰੀਰ, ਜਾਂ ਤਿਰਕੁਟੀ ਜੇ ਰਿਹਾ ਹੀ ਨਾ, ਤਿਰਕੁਟੀ ਛੱਡਤੀ, ਇੱਕ ਹੋ ਗਿਆ। ਫੇਰ ਅੱਠ ਛੱਠੀ ਹੈ, ਫਿਰ ਜੁੜੀ ਹੋਈ ਹੈ ਬੁੱਧੀ। ਅੱਠ ਛੱਠੀ ਕਾਦਾ ਜਾਂ ਚਿੱਤਰ ਮਨ ਇੱਕ ਨੇ। ਚਾਰ ਗੁਣ ਮਨ ਵਾਲੇ ਵੀ ਪੈਦਾ ਨੇ, ਪੈਦਾ ਹੋ ਗਏ ਚਾਰ ਗੁਣ ਛੱਟੇ, ਚਾਰ ਚਿੱਤ ਵਾਲੇ ਗੁਣ ਤਾਂ ਪਹਿਲਾਂ ਸੀ। ਹੁਣ ਅੱਠਾਂ ਨਾਲ ਸੱਠੀ ਗਈ ਜੁੜੀ ਗਈ ਜੁੜੀ ਹੋਈ ਹੈ ਅੱਠ ਸੱਠੀ ਤੀਹ। ਤੀਹ ਅੱਗੇ ਤੀਹ ਕਿਹਨੂੰ ਕਹਿੰਦੇ? ਤੀਹ ਤ੍ਰਿਆ ਨੂੰ ਕਹਿੰਦੇ ਨੇ।
ਅੱਛਾ ਜੀ।
ਤੀਹ ਦਾ ਮਤਲਬ ਤ੍ਰਿਆ ਹੈ, ਤੀਹ ਦਾ ਮਤਲਬ ਰਥ ਦਾ ਮਤਲਬ ਅਗਵਾਈ ਇਹ ਕਰਦੀ ਹੈ, ਉਹ ਨਹੀਂ ਬੋਲਦੇ, ਵਿਵੇਕ ਨਹੀਂ ਬੋਲਦਾ, ਬੁੱਧੀ ਵਿਵੇਕ ਹੀ ਕੰਮ ਕਰੂਗੀ। ਅੱਠ ਸੱਠੀ ਤੀਹ ਰਥ, ਸਤਜੁਗ ਰਥ ਸੰਤੋਖ ਕਾ, ਤ੍ਰੇਤੇ ਰਥ ਜਤੇ ਕਾ। ਇਹ ਰਥ ਹੈ, ਰਥ ਦਾ ਉਹ ਹੁੰਦਾ ਜਿਹੜਾ ਅਗਵਾਈ ਕਰੇ, ਬੁੱਧੀ ਅਗਵਾਈ ਕਰ ਰਹੀ ਹੈ। ਹੁਣ
ਅੱਛਾ ਜੀ।
ਚਿੱਤਰ ਮਨ ਨਹੀਂ ਬੋਲ ਰਹੇ, ਉਹ ਤਾਂ ਦੋਏ ਚੁੱਪ ਨੇ। ਬੋਲ ਰਹੀ ਹੈ ਬੁੱਧੀ, ਦੁਨੀਆ ਨੂੰ ਜੋ ਦੱਸ ਰਹੀ ਹੈ, ਅਕਲ ਦੇ ਰਹੀ ਹੈ, ਕੰਮ ਬੁੱਧੀ ਕਰ ਰਹੀ ਹੈ।
ਠੀਕ ਹੈ ਜੀ।
ਉਹ ਦੋਏ ਗੁਪਤ ਨੇ, ਸ਼ਕਤੀ ਉਹਨਾਂ ਦੀ ਪਿੱਛੇ ਕੰਮ ਕਰ ਰਹੀ ਹੈ। ਜਿਵੇਂ ਉਹ ਚਾਹੁੰਦੇ ਨੇ ਬੋਲਦੀ ਉਹ ਬਈ, ਉਹ ਤਾਂ ਇੱਕ ਕਹਿ ਲੋ, ਦੋ ਇੱਕ ਨੇ।
ਠੀਕ ਹੈ।
ਬੋਲਦੀ ਤਾਂ ਉਵੇਂ ਹੀ ਹੈ ਜਿਵੇਂ ਉਹ ਬੁਲਾਉਂਦੇ ਨੇ। ਜੋ ਬੁਲਾਵੋ ਤੇ Nanak ਦਾਸ ਬੋਲੇ, ਦਾਸੀ ਦਾ ਉਵੇਂ ਬੋਲੂ ਜਿਵੇਂ ਮਾਲਕ ਬੁਲਾਊ। ਹਾਂਜੀ,
ਜਿਸ Nanak ਮਸਤਕ ਭਾਗ।
ਉਹ ਜਿਹੜਾ ਦੇ ਰਹੀ ਹੈ ਗਿਆਨ ਕੀ ਹੈ, ਉਹੀ ਤਾਂ ਨਾਮ ਹੈ ਪ੍ਰਭੂ। ਜਿਹੜੀ ਅਗਵਾਈ ਕਰ ਰਹੀ ਹੈ, ਅਗਵਾਈ ਦੇ ਰਹੀ ਹੈ ਲੋਕਾਂ ਨੂੰ, ਦੱਸ ਰਹੀ ਹੈ ਕੁਛ ਰਾਹ, ਉਸ ਨੂੰ ਨਾਮ ਕਹਿੰਦੇ ਨੇ। ਉਹਦਾ ਉਪਦੇਸ਼ ਜਿਹੜਾ ਦੇ ਰਹੀ ਹੈ ਵਿਵੇਕ ਬੁੱਧੀ, ਨਾਮ ਪ੍ਰਭ ਮੈਨੂੰ ਤਾਂ ਉਹਨੂੰ ਜਿਹਦੇ ਮਸਤਕ ਭਾਗ ਨੇ।
ਪੌੜੀ। ਨਿਤ ਜਪੀਏ ਸਾਸ ਗਿਰਾਸ ਨਾਉ ਪਰਵਰਦਗਾਰ ਦਾ।
ਸਾਸ ਗਰਾਸ ਜਿਹੜਾ ਜਪਣਾ ਹੈ ਔਖਾ। ਜਪਦੇ ਤੇ ਲੋਕ ਅੱਗੇ ਪਤਾ ਰਾਮ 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 ਕਰਕੇ ਹਰੇ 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 ਕਰਕੇ ਜਪਦੇ ਤੇ ਸਾਸ ਗਰਾਸ ਨਾਲ ਨਹੀਂ ਜਪਿਆ ਜਾ ਸਕਦਾ ਹੈ।
ਅੱਛਾ ਜੀ।
ਜਾਂ ਸਾਹ ਬਾਹਰ ਨੂੰ ਜਾਊ ਤਾਂ ਨਹੀਂ ਬੋਲ ਹੁੰਦਾ, ਅੰਦਰ ਨੂੰ ਜਾਊ ਫੇਰ ਨਹੀਂ ਬੋਲ ਹੁੰਦਾ, ਜੇ ਮੂੰਹ 'ਚ ਰੋਟੀ ਹੋਊ ਫੇਰ ਨਹੀਂ ਬੋਲ ਹੁੰਦਾ। ਸਾਸ ਗਰਾਸ ਤਾਂ ਲਿਖਿਆ ਜਾਣ ਕੇ, ਉਹ ਕਰਕੇ ਦਿਖਾਉਣ ਵਾਹਿਗੁਰੂ ਵਾਹਿਗੁਰੂ ਵਾਲੇ ਸਾਸ ਉਹਦੇ ਮੂੰਹ ਵਿੱਚ ਥੋੜ੍ਹੀ ਰੋਟੀ ਫੇਰ ਕੇ ਵਾਹਿਗੁਰੂ ਵਾਹਿਗੁਰੂ ਕਰੋ। ਸਾਸ ਗਰਾਸ ਦੀ ਤਾਂ ਸ਼ਰਤ ਉਹਨਾਂ ਵਾਸਤੇ ਲਾਈ ਹੈ, ਪਖੰਡੀਆਂ ਵਾਸਤੇ। ਨਹੀਂ ਤਾਂ ਰਾਮ ਨਾਮ ਜਪ ਹਿਰਦੇ ਮਾਹੇ, ਜਿਹਨੇ ਹਿਰਦੇ ਜਪਣਾ ਤਾਂ ਸਾਸ ਗਰਾਸ ਦਾ ਮਤਲਬ ਹੈ ਨਹੀਂ। ਸਾਸ ਗਰਾਸ ਦਾ ਮੂੰਹ 'ਚ ਹੈ।
ਜੇ ਸਾਹ ਹੈ ਉਹ ਵੀ ਮੂੰਹ 'ਚ ਹੈ, ਗਰਾਸ ਹੈ ਉਹ ਵੀ ਮੂੰਹ 'ਚ ਹੈ। ਮੂੰਹ ਨਾਲ ਤਾਂ ਇਹਦਾ ਮਤਲਬ ਹੈ ਕੋਈ ਨਹੀਂ, ਇਹਦਾ ਮਤਲਬ ਹੈ ਕੰਨਾਂ ਨਾਲ। ਬਿਨ ਸਰਵਣੀ ਖੀਰ ਪਿਆਇਆ, ਦੁੱਧ ਜਿਹੜਾ ਪੀਤਾ ਜਾਂਦਾ Gurbani ਦਾ, ਆਪਾਂ ਜੇ ਸੁਣਦੇ ਹਾਂ ਕੰਨਾਂ ਨਾਲ ਸੁਣਦੇ ਹਾਂ, ਕੰਨਾਂ ਨਾਲ ਅੰਦਰ ਜਾਂਦੀ ਹੈ। ਉਹ ਜਿਹੜਾ ਮੂੰਹ ਨਾਲ ਅੰਦਰ ਲੈ ਕੇ ਜਾਂਦੇ ਨੇ ਉਹ ਤਾਂ ਮਿਹਦੇ 'ਚ ਜਾਂਦੀ ਹੈ। ਫਿਰ ਬਾਹਰ ਜਿਹੜਾ ਸਾਹ ਹੁੰਦਾ, ਜੇ ਚੰਗੀ ਹਵਾ ਅੰਦਰ ਲੈ ਜਾਈਏ ਜਾਂ ਮਿਹਦੇ ਦੇ ਵਿੱਚ ਚਲੀ ਜਾਊਗੀ, ਬਦਬੂਦਾਰ ਬਣ ਕੇ ਨਿਕਲੂਗੀ। ਜਿਹੜੇ ਲੋਕਾਂ ਨੂੰ ਇੰਨਾ ਗਿਆਨ ਨਹੀਂ, ਉਹ ਤਾਂ Sikhi ਦੀ ਅਗਵਾਈ ਕਰ ਰਹੇ ਨੇ। ਸਾਹ ਆਪਣੀ ਜਗ੍ਹਾ ਹੈ, ਗਰਾਸ ਆਪਣੀ ਜਗ੍ਹਾ ਹੈ, ਨਾਮ ਜਪਣਾ ਆਪਣੀ ਜਗ੍ਹਾ। ਰਾਮ ਨਾਮ ਜਪ ਹਿਰਦੇ ਮਾਹੇ। ਹੱਥ ਆਪਣੀ ਜਗ੍ਹਾ ਜਗ੍ਹਾ ਪੈਰ ਆਪਣੀ ਜਗ੍ਹਾ, ਚਿੱਤ ਨਿਰੰਜਣ ਆਪਣੀ ਜਗ੍ਹਾ ਨਾਲ। ਹੱਥ ਪੈਰ ਕਰ ਕੰਮ ਸਭ, ਚਿੱਤ ਨਿਰੰਜਣ ਨਾਲ। ਇਹ ਮੂੰਹ ਨਾਲ ਜੋ ਕੰਮ ਕਰਨਾ ਹੈ, ਜੋ ਕਰਦਾ ਰਹੇ, ਚਿੱਤ ਨਿਰੰਜਣ ਨਾਲ।
ਨਾ ਠੀਕ ਹੈ ਜੀ।
ਹਾਂਜੀ,
ਪਰਵਰਦਗਾਰ ਦਾ ਕੀ ਭਾਵ ਬਣਦਾ ਜੀ?
ਜਿਹੜਾ ਸਾਰੇ ਸੰਸਾਰ ਦੀ ਪਰਵਰਿਸ਼ ਕਰਦਾ, ਉਹਦਾ ਲਫ਼ਜ਼ ਹੈ ਉਰਦੂ ਦਾ।
ਹਾਂ, ਉਰਦੂ ਦਾ। ਹਾਂਜੀ। ਜਿਸ ਨੂੰ ਕਰੇ ਰਹਿਮ ਤਿਸ ਨਾ ਵਿਸਾਰਦਾ।
ਰਾਮ ਨਹੀਂ ਹੈ, ਰਹਿਮ ਲਫ਼ਜ਼ ਹੈ।
ਅੱਛਾ ਜੀ, ਟਿੱਪੀ ਲਾਈ ਹੋਈ ਹੈ।
ਇਹਨਾਂ ਦੇ ਘਰ ਵਾਧੂ ਪਈ ਉਹ ਟਿੱਪੀ ਲਾਤੀ ਹੋਊ, ਕਿਸੇ ਡਿਕਸ਼ਨਰੀ ਦਾ ਹੈ ਕੋਈ ਰਾਮ ਲਫ਼ਜ਼?
ਨਹੀਂ, ਰਹਿਮ ਤਾਂ ਹੈਗਾ, ਰਹਿਮ ਤਾਂ ਨਹੀਂ।
ਹਾਂ,
ਜਿਸ ਨੂੰ ਕਰੇ ਰਹਿਮ ਤਿਸ ਨਾ ਵਿਸਾਰਦਾ।
ਜਿਹਨੂੰ ਕਰੇ ਰਹਿਮ ਤੇ ਮਨੋਂ ਪਸਾਰਦਾ, ਫਿਰ ਕੀ ਪਸਾਰੂ?
ਆਪ ਉਪਾਵਣ ਹਾਰ ਆਪ ਹੀ ਮਾਰਦਾ।
ਮਨ ਨੂੰ ਆਪੇ ਪੈਦਾ ਕਰਦਾ, ਆਪੇ ਮਨ ਨੂੰ ਸਮਝਾਉਂਦਾ। ਮਾਰਨਾ ਸਮਝਾਉਣਾ ਹੀ ਹੈ ਮਨ ਨੂੰ, ਮਾਰਨਾ ਨਹੀਂ ਹੈ। ਮਨ ਨੂੰ ਆਪੇ ਤਾਂ ਪੈਦਾ ਕਰਦਾ, ਪੈਦਾ ਕਾਹਦੇ ਕਰਦਾ? ਪੈਦਾ ਕਰਦਾ ਅੱਖਾਂ ਨਾਲ ਦੇਖ, ਕੰਨਾਂ ਨਾਲ ਸੁਣ, ਗਿਆਨ ਲੈ, ਘਾਟਾ ਪੂਰਾ ਕਰੀਏ। ਅੱਖਾਂ ਨਾਲ ਪੜ੍ਹ ਗ੍ਰੰਥ, ਕੰਨਾਂ ਨਾਲ ਸੁਣ ਸਮਝ, ਜੀਭ ਨਾਲ ਚਰਚਾ ਕਰ, ਸ਼ਬਦ ਵਿਚਾਰ ਕਰ, ਇਹ ਘਾਟਾ ਪੂਰਾ ਕਰੀਏ। ਇਹ ਕੁਝ ਹੋਰੇ ਕੰਮ ਕਰਨ ਲੱਗ ਗਿਆ, ਕੰਨਾਂ ਨਾਲ ਹੋਰੇ ਕੋਈ ਸੁਣਨ ਲੱਗ ਗਿਆ, ਟੈਲੀਵਿਜ਼ਨ ਆ ਗਈਆਂ, ਇੱਧਰ ਕਰਨ ਵਿਹਲੇ ਨਹੀਂ ਮਿਲਦਾ, ਕੁਛ ਹੋਰ ਕਰਨ ਲੱਗ ਗਿਆ, ਕੁਛ ਹੋਰ ਕਰਨ ਆਇਆ ਸੀ ਇਹਨਾਂ ਤੇ। ਮਨ ਨੂੰ ਚੁੱਪ ਕਰਾਉਣਾ, ਮਨ ਦੇ ਵਿੱਚ ਇੱਛਾਵਾਂ ਪੈਦਾ ਹੁੰਦੀਆਂ ਨੇ, ਇੱਛਾਵਾਂ ਬਹੁਤ ਜ਼ਿਆਦਾ ਮਾਇਆ ਦੀ, ਮਾਇਆ ਦੇ ਇੱਛਾ ਪੈਦਾ ਨਾ ਹੋਵੇ ਮਨ ਦੇ ਵਿੱਚ, ਇਸ ਪੱਖੋਂ ਮਾਰਦਾ
ਠੀਕ ਠੀਕ ਹੈ ਜੀ। ਆਪ ਉਪਾਵਣ ਹਾਰ ਆਪੇ ਹੀ ਮਾਰਦਾ। ਤੇ ਆਪ ਕੌਣ ਹੈ ਜੀ ਇੱਥੇ ਹੁਣ?
ਮਾਰਦਾ ਹੁਕਮ ਨਹੀਂ, ਮਨ ਹੀ ਤੇ ਮਨ ਮੰਨਦੇ, ਹੁਕਮ ਨਾਲ ਮਨ ਨਹੀਂ ਮੰਨਦਾ ਕਦੇ ਵੀ। ਹੁਕਮ ਇੱਕ ਜਹਾਜ਼ ਹੈ, ਹੁਕਮ ਇੱਕ ਬੋਹਿਥ ਹੈ, ਜਹਾਜ਼ ਹੈ, ਉਹਦੇ ਵਿੱਚ ਬਿਠਾਉਣ ਵਾਸਤੇ ਮਨ ਨੂੰ ਮਨੇ ਬਣਾਉਂਦਾ। ਜਿੰਨਾ ਚਿਰ ਮਨ ਮਰਦਾ ਨਹੀਂ, ਓਨਾ ਚਿਰ ਮੰਨਦਾ ਨਹੀਂ ਬੈਠਣ ਨੂੰ। ਬੈਠਣ ਨੂੰ ਮੰਨ ਜਾਣਾ, ਹੁਕਮ ਦੇ ਭਾਣੇ ਵਿੱਚ ਚੱਲਣਾ ਹੀ ਮੰਨਣਾ ਚਾਹੀਦਾ। ਆਪੇ ਹੀ ਮਾਰਦਾ ਜਦ ਅਸੀਂ ਕਹਿੰਦੇ ਹਾਂ ਤਾਂ ਚਿੱਤ ਦੀ ਉਹ ਗੱਲ ਹੈ।
ਠੀਕ ਹੈ ਜੀ। ਸਭ ਕਿਛ ਜਾਣੈ ਜਾਣ ਬੁੱਧ ਵਿਚਾਰਦਾ।
ਬੁੱਧੀ ਨਾਲ ਜਾਂ ਵਿਚਾਰਦਾ ਫਿਰ ਸਾਰਾ ਕੁਝ ਸਮਝ ਲੈਂਦਾ, ਜਾਣਦਾ ਤਾਂ ਪਹਿਲਾਂ ਵੀ ਇਹ ਘਾਟਾ ਨਫਾ ਲੋਭ ਲੈ ਨਹੀਂ ਨਾ ਟਿਕਣ ਦਿੰਦੀ, ਪਹਿਲਾਂ ਕਿਹੜਾ ਇਹਨੂੰ ਨਹੀਂ ਪਤਾ, ਸਭ ਪਤਾ ਹੀ ਹੈ, ਸਭ ਲੋਕ ਸੁਣਦੇ ਹੀ ਨੇ। ਬੁੱਧ ਨਾਲ ਨਹੀਂ ਵਿਚਾਰਦਾ, ਜਾਂ ਬੁੱਧ ਨਾਲ ਵਿਚਾਰਦਾ
ਫਿਰ ਬੁੱਝ ਲੈਂਦਾ।
ਇੱਕ ਬਣ ਜਾਂਦਾ, ਫਿਰ ਸਿੱਧੇ ਰਾਹ ਪੈ ਜਾਂਦਾ। ਜਿੰਨਾ ਚਿਰ ਨਹੀਂ ਵਿਚਾਰਦਾ ਓਨਾ ਚਿਰ ਉਲਟੇ ਰਾਹ ਪਿਆ ਰਹਿੰਦਾ।
ਠੀਕ ਹੈ ਜੀ। ਸਭ ਕਿਛ ਜਾਣੇ ਜਾਣ ਬੁੱਝ ਵਿਚਾਰ ਦਾ, ਅਨੇਕ ਰੂਪ ਖਿਨ ਮਾਹੇ ਕੁਦਰਤ ਧਾਰਦਾ।
ਅਨੇਕਾਂ ਰੂਪ ਧਾਰ ਕਰਦਾ, ਕਦੇ ਮਨ ਮੰਨ ਜਾਂਦਾ, ਕਦੇ ਮੁੱਕਰ ਜਾਂਦਾ, ਕਦੇ ਮੁੱਕਰ ਜਾਂਦਾ, ਕਦੇ ਮੰਨ ਜਾਂਦਾ। ਕਈ ਰੂਪ ਨੇ ਇਹਦੇ।
ਠੀਕ ਹੈ ਜੀ। ਕੁਦਰਤ ਧਾਰਦਾ।
ਜੋ ਰੀਤ ਕੁਦਰਤ ਹੈ, ਕੁਦਰਤ ਦੇ ਪ੍ਰੈਸ਼ਰ ਦੇ ਵਿੱਚ ਆ ਕੇ ਕੁਦਰਤ ਦੇ ਪ੍ਰਭਾਵ ਥੱਲੇ ਧਾਰਦਾ, ਕੁਦਰਤ ਨੂੰ ਦੇਖ ਕੇ ਅਨੇਕ ਰੂਪ ਧਾਰਨ ਕਰਦਾ।
ਕੁਦਰਤ ਮਤਲਬ ਜਿਹੜੀ ਬਾਹਰ ਬਨਸਪਤੀ ਹੈ ਸਾਰਾ ਕੁਝ, ਉਹਨੂੰ ਉਹਦੀ ਗੱਲ ਹੈ ਕੁਦਰਤ।
ਉਹ ਜੋ ਦੀਦਾ ਉਹ ਕੁਦਰਤ ਹੈ, ਕੁਦਰਤ ਦਿਸਿਆ ਜੋ ਦੀਦਾ ਕੁਦਰਤ ਹੈ, ਉਹਦਾ ਪ੍ਰਭਾਵ ਪੈਂਦਾ ਹੈ।
ਠੀਕ ਹੈ ਜੀ।
ਕਬੂਲ ਕਰਕੇ ਕਈ ਰੂਪ ਕਈ ਸਲਾਹ ਬਣਾ ਲੈਂਦਾ ਫਿਰ।
ਹਾਂ,
ਕਦੇ ਮਨ ਢਾਹ ਲੈਂਦਾ, ਕਦੇ ਫੇਰ ਤਕੜਾ ਕਰ ਲੈਂਦਾ, ਕਦੇ ਢਾਹ ਲੈਂਦਾ, ਕਦੇ ਤਕੜਾ ਕਰ ਲੈਂਦਾ।
ਠੀਕ ਹੈ ਜੀ। ਰਜੋ ਸਮੋ ਸਤੋ ਦੇ ਵਿੱਚ ਘੁੰਮਦਾ ਰਹਿੰਦਾ।
ਹੁੰਦਾ ਰਹਿੰਦਾ।
ਠੀਕ ਹੈ ਜੀ। ਜਿਸ ਨੂੰ ਲਾਏ ਸੱਚ ਤਿਸੈ ਉਧਾਰ ਦਾ।
ਜਿਹਨੂੰ ਸੱਚ ਵਾਲੇ ਪਾਸੇ ਲਾ ਦੇਵੇ, ਜੇ ਤਾਂ ਕੁਦਰਤ ਵਾਲੇ ਪਾਸੇ ਲੱਗਿਆ ਰਹੇ, ਕਦੇ ਸੱਚ ਕਦੇ ਕੁਦਰਤ, ਸੋਹੀ ਪਾਸੇ ਲੱਗਿਆ ਰਹੇ ਜੇ ਤਾਂ
ਹੂੰ,
ਫਿਰ ਤਾਂ ਅਨੇਕ ਰੂਪ ਧਾਰਦਾ, ਫਿਰ ਤਾਂ ਅਨੇਕਾਂ ਜੂਨੀਆਂ ਧਾਰਦਾ ਰਹਿੰਦਾ।
ਠੀਕ ਹੈ ਜੀ।
ਜੇ ਸੱਚ ਵਾਲੇ ਪਾਸੇ ਜੁੜ ਜਵੇ, ਅੰਤਰਾਤਮਾ ਵਾਲੇ ਜੁੜ ਜਵੇ, ਫਿਰ ਕਰ ਜਾਂ ਫਿਰ ਉਹ ਜਨਮ ਨਹੀਂ ਲੈਂਦਾ।
ਜਿਸ ਦੈ ਹੋਵੇ ਵੱਲ ਸੋ ਕਦੇ ਨਾ ਹਾਰਦਾ, ਸਦਾ ਅਭੱਗ ਦੀਵਾਨ ਹੈ ਹਉ ਤਿਸ ਨਮਸਕਾਰ ਦਾ।
ਜਿਹਦੇ ਹੋਵੇ ਬਲ ਸੱਚ ਜਿਹਦੇ ਵੱਲ ਹੋਵੇ ਉਹ ਹਾਰ ਕਿਵੇਂ ਜਾਊ? ਆ ਹਾਰ ਜਿੱਤ ਵਾਲੀ ਗੱਲ ਕਿਉਂ ਆ ਗਈ Gurbani ਚ? Guru ਤਾਂ ਕਿਸੇ ਨਾਲ ਲੜੇ ਹੀ ਨਹੀਂ, ਭਗਤ ਤਾਂ ਲੜੇ ਹੀ ਨਹੀਂ ਕਦੇ। ਉਹਦਾ ਕਹਿੰਦਾ ਹਮਲਾ ਝਗੜਾ ਰਹਾ ਨਾ ਕੋ ਪੰਡਤ ਮੁੱਲਾ ਛੱਡੇ ਦਊ।
ਠੀਕ ਹੈ।
ਫਿਰ ਜਿੱਤ ਹਾਰ ਵਾਲੀ ਗੱਲ ਵੀ ਆ ਗਈ। ਜਿੱਤ ਹਾਰ ਵਾਲੀ ਗੱਲ ਕਾਹਤੇ ਆ ਗਈ? ਉਹ ਚਰਚਾ ਕਰਨ ਆਉਂਦੇ ਨੇ, ਹਰਾਉਣ ਆਉਂਦੇ ਨੇ ਉਹਨਾਂ ਨੂੰ ਵੀ ਅਸੀਂ ਜੋ ਕੁਝ ਹੈ ਠਾਕੁਰ ਦੀ ਪੂਜਾ ਠੀਕ ਹੈ, ਸਰੀਰ ਤੇ ਬਿਨਾਂ ਸਰਦਾ ਨਹੀਂ, ਸਰੀਰ ਦੀ ਵੀ ਲੋੜ ਹੈ, ਦਲੀਲਾਂ ਦਿੰਦੇ ਨੇ, ਪਰ ਹਾਰ ਕੇ ਜਾਂਦੇ ਨੇ ਉਹ, ਜਿੱਤ ਕੇ ਨਹੀਂ ਕਦੇ ਗਏ।
ਅੱਛਾ ਜੀ।
ਜਿਹਦੇ ਵੱਲ ਸੱਚ ਹੈ ਉਹ ਮੈਂ ਹਾਰ ਜੂ। ਉਹ ਝੂਠੇ ਆਉਂਦੇ ਨੇ ਆਪਣਾ ਧਰਮ ਬਚਾਉਣ ਕਰਕੇ, ਦੁਨੀਆ ਉਹਨਾਂ ਦੀ ਜ਼ਮੀਨ ਹਿੱਲਦੀ ਹੈ ਜਦ ਝੂਠਿਆਂ ਦੀ ਨਾਲੋਂ ਲੋਕ ਟੁੱਟਦੇ ਨੇ।
ਉਹਨਾਂ ਨੂੰ ਜਾ ਕੇ ਪੁੱਛਦੇ ਨੇ, ਫਿਰ ਉਹ ਚਰਚਾ ਕਰਨ ਆਉਂਦੇ ਨੇ, ਉਹ ਹਾਰ ਕੇ ਜਾਂਦੇ ਨੇ। ਜਿਹਦੇ ਵੱਲ ਸੱਚ ਹੋਵੇ, ਸੱਚ ਨਹੀਂ ਕਦੇ ਹਾਰਿਆ। ਹੋਰ ਉਹ ਕਿਹੜਾ ਜੂਆ ਖੇਡਦੇ ਨੇ?
ਗਿਆਨ ਦੀ ਉਹ ਗੱਲ ਹੈ ਜੀ।
ਗਿਆਨ ਦੀ ਗਿਆਨ ਚਰਚਾ ਚ ਕਦੇ ਨਹੀਂ ਹਾਰੇ।
ਠੀਕ ਹੈ ਜੀ। ਸਦਾ ਅਭੱਗ ਦੀਵਾਨ ਹੈ, ਹਉ ਤਿਸ ਨਮਸਕਾਰ ਦਾ।
ਉਹਦਾ ਜਿਹੜਾ ਦੀਵਾਨ ਹੈ ਸਦਾ ਅਭੱਗ ਹੈ। ਅਭੱਗ ਕਿ ਅਭੱਗ ਇੱਕੋ ਹੀ ਅਵਸਥਾ ਰਹਿੰਦੀ ਹੈ, ਅਵਸਥਾ ਉੱਚੀ ਨੀਵੀਂ ਨਹੀਂ ਹੁੰਦੀ। ਇਹ ਨਹੀਂ ਹੈਗਾ ਵੀ ਕੋਈ ਗੱਲ ਪੁੱਛ ਲਈ, ਕਹਿੰਦਾ ਵੀ ਹੁਣ ਤਾਂ ਪਤਾ ਨਹੀਂ, ਮੈਂ ਤਾਂ ਦੋ ਚਾਰ ਦਿਨ ਕਿਤਾਬਾਂ ਪੜ੍ਹ ਕੇ ਦੱਸੂ। ਉਹ ਦੀਵਾਨ ਅਭੱਗ ਹੈ। ਫਿਰ ਚਾਰ ਦਸ ਦਿਨ ਬਾਅਦ ਕਹਿੰਦਾ ਉਹ ਲੱਭਿਆ ਹੀ ਨਹੀਂ ਕਿਸੇ ਕਿਤਾਬ 'ਚ, ਮੈਨੂੰ ਪਤਾ ਹੀ ਨਹੀਂ ਜਿਹੜੀ ਕਿਤਾਬ 'ਚ ਪੜ੍ਹਿਆ ਸੀ। ਇਹ ਵਿਦਵਾਨਾਂ ਦੀਆਂ ਗੱਲਾਂ ਨੇ। ਇਹ ਜਿਹੜਾ ਭਗਤ ਬਾਣ ਅੱਧੀ ਅੱਧੀ ਗੱਲ ਮੂੰਹ 'ਚ ਹੁੰਦੀ ਹੈ, ਬਸ ਜਵਾਬ ਪਹਿਲਾਂ ਹੀ ਆ ਜਾਂਦਾ। ਪਤਾ ਹੀ ਨਹੀਂ ਕੀ ਬੋਲਣਾ, ਘਟ ਘਟ ਕੇ ਅੰਤਰ ਕੀ ਜਾਣਦਾ ਉਹ ਤਾਂ।
ਠੀਕ ਹੈ ਜੀ।
ਉਹ ਤਾਂ ਕਈ ਵਾਰ ਬੋਲਣ ਦੇ ਪਹਿਲਾਂ ਹੀ ਪਤਾ ਹੁੰਦਾ ਵੀ ਇਹ ਕੀ ਬੋਲੂ, ਉਹਦਾ ਜਵਾਬ ਕੀ। ਅਜੇ ਮੂੰਹ ਚੋਂ ਇੱਕ ਲਫ਼ਜ਼ ਕੱਢਿਆ ਉਹਨੇ ਹੁੰਦਾ ਇੱਕੋ ਹੀ ਮਾੜਾ ਜਿਹਾ ਸ਼ੁਰੂ ਪੂਰੇ ਫਿਕਰੇ ਦਾ, ਉਹ ਜਦੇ ਦੱਸ ਦਿੰਦਾ, ਕਹਿੰਦਾ ਮੈਂ ਸਮਝ ਗਿਆ ਤੂੰ ਕੀ ਕਹਿਣਾ, ਤੂੰ ਚੁੱਪ ਕਰਕੇ ਦਾ ਜਵਾਬ ਸੁਣ ਕੇ ਜਾ ਕਰ।
ਹੂੰ ਹਾਂਜੀ, ਹਉ ਤਿਸ ਨਮਸਕਾਰ ਦਾ।
ਮੈਂ ਤਾਂ ਉਹਨੂੰ ਮੈਂ ਨਮਸਕਾਰ ਕਰਦਾ ਜਿਹਦਾ ਦੀਵਾਨ ਅਭੱਗ ਹੈ।
ਦੀਵਾਨ ਦਾ ਭਾਵ ਹੈ ਕਿ
ਦੀਵਾਨ ਉਹ ਹੁੰਦਾ ਜਿੱਥੇ ਕੁਝ ਸੰਗਤ ਬੈਠੀ ਹੋਵੇ, ਸਾਰੀ ਸੰਗਤ ਬੈਠੀ ਹੈ ਉੱਥੇ, ਸਾਰੇ ਇੱਕੋ ਜਿਹੇ ਲੈਵਲ ਦੇ ਬੈਠੇ ਨੇ।
ਠੀਕ ਹੈ ਜੀ।
ਉਹ ਦੀਵਾਨ ਦੇ ਵਿੱਚ ਅਭੱਗ ਹੈ, ਮਤਭੇਦ ਨਹੀਂ ਹੁੰਦਾ। ਜੇ ਮਤਭੇਦ ਹੋ ਜਾਏ ਤਾਂ ਭੰਗ ਹੋ ਜਾਏ। ਭੰਗ ਭੰਗ ਲਫ਼ਜ਼ ਸੋਇ ਭੰਗ, ਸੋਇ ਭੰਗ ਦਾ ਅਭੰਗ ਉਲਟ ਹੈ।
ਹਾਂਜੀ, ਠੀਕ ਹੈ, ਇਹ ਸੱਚਖੰਡ ਦੀ ਗੱਲ ਹੈ ਫਿਰ।
ਹਾਂ, ਸੱਚਖੰਡ ਦੀ ਗੱਲ ਹੈ। ਅਭੰਗ ਉਹ ਭੰਗ ਹੋ ਗਿਆ, ਉਤਮ ਹੋ ਗਿਆ, ਦੁਬਿਧਾ ਖੜੀ ਹੋ ਗਈ ਉੱਥੇ, ਕਿਸੇ ਨੂੰ ਦੁਬਿਧਾ ਨਹੀਂ, ਅਭੰਗ ਹੈ ਸਭ ਸਭ ਨੂੰ ਇੱਕੋ ਗੱਲ ਹੈ।
ਠੀਕ ਹੈ ਜੀ।